ਵਾਹਿਗੁਰੂ ਜੀ। Mera Satguru Nanak channel subscribe ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ ਪਿਆਰਿਓ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਮਝਾਂਗੇ, ਇਹ ਬਹੁਤ ਪਿਆਰੀਆਂ ਬੇਨਤੀਆਂ ਨੇ। ਇੱਕ ਸਿੱਖਿਆ ਆਪਾਂ ਕਹਿ ਲਈਏ ਇਹਦੇ ਵਿੱਚੋਂ ਸਾਨੂੰ ਮਿਲੇਗੀ। ਸਾਨੂੰ ਇਹ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ। ਅਸੀਂ ਇਹ ਸਿੱਖਿਆ ਜਿਹੜੀ ਹੈ ਉਹ ਜ਼ਰੂਰ ਇਕੱਠੀ ਕਰੀਏ। ਸਾਧ ਸੰਗਤ, ਪਾਣੀ ਨੂੰ ਕਦੇ ਨਾ ਕਿਉਂ ਨਹੀਂ ਕਰਨੀ ਚਾਹੀਦੀ, ਸੁਣਿਓ ਜਰਾ। ਪਹਿਲਾਂ ਤੇ ਫਤਿਹ ਬੁਲਾਓ, ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪਾਣੀ ਇੱਕ ਪਵਿੱਤਰ ਚੀਜ਼ ਹੈ। ਪਾਤਸ਼ਾਹ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਵੀ ਪਹਿਲਾ ਪਾਣੀ ਜੀਉ ਹੈ ਤੋਨ ਰਿਜ਼ਕ ਸੰਬਾਹੇ। ਪਾਤਸ਼ਾਹ ਕਹਿੰਦੇ ਨੇ ਪਹਿਲਾ ਪਾਣੀ ਜੀਉ ਹੈ, ਪਹਿਲਾ ਪਾਣੀ, ਕਿਉਂਕਿ 70% ਸਾਡੀ ਬਾਡੀ ਵਿੱਚ ਵੀ ਪਾਣੀ ਹੈ। ਪਾਣੀ ਪੀਣ ਤੇ ਸਭ ਤੋਂ ਵੱਡਾ ਪੁੰਨ ਹੈ, ਪਾਣੀ ਪਿਆਉਣ ਦਾ ਸਭ ਤੋਂ ਵੱਡਾ ਪੁੰਨ ਹੈ, ਤੇ ਪਾਣੀ ਬਹੁਤ ਜ਼ਰੂਰੀ ਹੈ ਇਸ ਜੀਵਨ ਵਾਸਤੇ। ਭੋਜਨ ਤੋਂ ਬਿਨਾਂ ਬੰਦਾ ਰਹਿ ਲਏਗਾ ਤੇ ਭੋਜਨ ਤੋਂ ਬਿਨਾਂ ਸਾਰ ਲਏਗਾ, ਪਰ ਪਾਣੀ ਤੋਂ ਬਿਨਾਂ ਨਹੀਂ। ਜੇ ਪਾਣੀ ਨਾ ਮਿਲੇ ਤਾਂ ਸਰੀਰ ਤੜਫਦਾ ਹੈ, ਮਰਦਾ ਹੈ। ਅੰਗਰੇਜ਼ਾਂ ਦੇ ਕਾਨੂੰਨ ਬਣਾਏ ਹੋਏ ਸੀ ਰਾਜੇ ਮਹਾਰਾਜਿਆਂ ਦੇ ਨਾਲ ਮਿਲ ਕੇ ਕਿ ਜਦੋਂ ਕੋਈ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀ ਜਾਂ ਰਿਆਸਤ ਦੇ ਲਈ ਕੋਈ ਖਤਰਨਾਕ ਸਾਬਤ ਹੋਇਆ, ਉਹਨੂੰ ਅਰੈਸਟ ਕਰਕੇ ਉਹਨੂੰ ਰੱਖਿਆ ਜਾਂਦਾ ਸੀ। ਉਹਨੂੰ ਪਾਣੀ ਨਹੀਂ ਸੀ ਦਿੱਤਾ ਜਾਂਦਾ, ਉਹਨੂੰ ਖਾਣਾ ਸਭ ਕੁਝ ਦਿੱਤਾ ਜਾਂਦਾ। ਪਾਣੀ ਇੱਕ ਇਹੋ ਜਿਹੀ ਚੀਜ਼ ਆ, ਪਾਣੀ ਪੀਤੇ ਬਿਨਾਂ ਬੰਦਾ ਰਹਿ ਨਹੀਂ ਸਕਦਾ। ਜਾਂ ਤਾਂ ਉਹ ਬੰਦੇ ਦੀ ਮੌਤ ਹੋ ਜਾਂਦੀ ਸੀ ਜਾਂ ਉਹ ਬੰਦਾ ਈਨ ਕਬੂਲ ਲੈਂਦਾ ਸੀ ਵੀ ਮੈਂ ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰੂੰਗਾ। ਪਾਣੀ ਇੱਕ ਇਹੋ ਜਿਹੀ ਚੀਜ਼ ਆ ਔਰ ਪਾਣੀ ਸਭ ਤੋਂ ਪਵਿੱਤਰ ਮੰਨਿਆ ਗਿਆ। ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਜੋ ਆਪਣੇ ਨਹਾਉਣ ਦੇ ਕੰਮ ਵੀ ਆਉਂਦਾ ਹੈ, ਕੱਪੜੇ ਧੋਣ ਦੇ ਵੀ। ਸਭ ਤੋਂ ਵੱਧ ਪਾਣੀ ਦੀ ਵਰਤੋਂ ਹੁੰਦੀ ਹੈ। ਭਾਵੇਂ ਅੱਜ ਕੋਈ ਕੁਝ ਵੀ ਕਹੀ ਜਾਵੇ ਵੀ ਆਹ ਫਿਲਟਰ ਵਾਲਾ ਪਾਣੀ ਪੀਓ ਜੀ, ਆਹ ਨਾ ਪੀਓ, ਉਹ ਨਾ ਪੀਓ, ਜਿਹੜਾ ਇੱਕ ਵਾਰੀ ਕੁਦਰਤ ਨੇ ਸਾਜਤਾ, ਪਰਮਾਤਮਾ ਦੀ ਕਿਰਪਾ, ਉਹਦੀ ਦੇਖ ਰੇਖ ਹੇਠ ਸਭ ਚੀਜ਼ ਹੋ ਗਈ, ਤੇ ਉਹ ਤੋਂ ਵੱਡੀ ਕੋਈ ਹੋਰ ਚੀਜ਼ ਹੋ ਹੀ ਨਹੀਂ ਸਕਦੀ। ਇਹ ਯਾਦ ਰੱਖਿਓ ਵੀ ਉਹ ਤੋਂ ਵੱਡੀ ਕੋਈ ਹੋਰ ਚੀਜ਼ ਨਹੀਂ। ਤੇ ਸਾਧ ਸੰਗਤ, ਪਾਣੀ ਇੰਨੀ ਪਵਿੱਤਰ ਚੀਜ਼, ਨਾ ਨਾ ਕਰੋ। ਜੇ ਕੋਈ ਪਾਣੀ ਸਰਵ ਕਰਦਾ ਹੈ, ਪਾਣੀ ਸਾਡੇ ਕੋਲ ਲੈ ਕੇ ਆਉਂਦਾ, ਉਹ 'ਚੋਂ ਪੀਓ, ਜਿੰਨੀ ਲੋੜ ਹੈ ਪੀਓ। ਜਿੰਨਾ ਵੱਧ ਤੋਂ ਵੱਧ ਪਾਣੀ ਪੀਵਾਂਗੇ ਉਹਦੇ ਫਾਇਦੇ ਵੀ ਬਹੁਤ ਨੇ। ਹੁਣ ਦੇਖੋ ਤੁਸੀਂ, ਗਰਮੀ ਬਹੁਤ ਹੈ ਜੀ। ਸੰਗਤ ਜੀ, ਤੁਹਾਨੂੰ ਵੀ ਮੈਂ ਮੈਸੇਜ ਦਿੰਦਾ, ਚਲੋ ਮੈਂ ਤੇ ਕੌਣ ਹੁੰਨਾ, ਪਰਮਾਤਮਾ ਆਪ ਹੀ ਕਰਨ ਵਾਲਾ। ਸਮਝਿਓ, ਗਰਮੀ ਇੰਨੀ ਜ਼ਿਆਦੇ ਹੈ, ਕੁਛ ਸਾਡੇ ਖਾਣੇ ਪੀਣੇ ਇਹੋ ਜਿਹੇ ਹੋ ਗਏ, ਅੱਧੇ ਅੱਧੇ ਘੰਟੇ ਬਾਅਦ ਪਾਣੀ ਪੀਓ। ਜੇ ਤੁਹਾਨੂੰ ਪਿਆਸ ਨਹੀਂ ਵੀ ਹੈਗੀ ਨਾ, ਤਾਂ ਵੀ ਪਾਣੀ ਪੀਓ। ਬੋਤਲ 'ਚ ਪਾਣੀ ਪਾ ਕੇ ਰੱਖ ਲਓ। ਇੱਕ ਨੁਸਖਾ ਤੁਹਾਡੇ ਨਾਲ ਸਾਂਝਾ ਕਰਦਾ। ਅੱਧਾ ਲੀਟਰ ਪਾਣੀ ਲੈਣਾ, ਉਹਦੇ ਵਿੱਚ ਖੀਰਾ ਕੱਟ ਕੇ ਪਾ ਦਿਓ ਅੱਧਾ, ਤੇ ਕੁਝ ਕੁ ਉਹਦੇ ਵਿੱਚ ਪੁਦੀਨਾ ਪਾ ਦਿਓ, ਤੇ ਜੇਕਰ ਉਹ ਪਾਣੀ ਤੁਹਾਡੇ ਕੋਲ ਰੱਖਿਆ ਹੋਇਆ, ਥੋੜ੍ਹਾ ਅੱਧਾ ਉਹਦੇ ਵਿੱਚ ਨਿੰਬੂ ਜਿਹੜਾ ਹੈ, ਨਿਚੋੜਨਾ ਨਹੀਂ, ਉਹ ਐਵੇਂ ਹੀ ਸਿੱਟ ਦਿਓ ਉਹਦੇ ਵਿੱਚ। ਉਹਨੂੰ ਘੰਟਾ ਡੇਢ ਘੰਟਾ ਪਿਆ ਰਹਿਣ ਦਿਓ। ਉਹ ਪਾਣੀ ਪਿਆ ਰਹੇਗਾ ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਤੇ ਉਹਨੂੰ ਘੰਟੇ ਬਾਅਦ ਪੁਣ ਕੇ ਪਾਣੀ ਨੂੰ ਇਸੇ ਤਰ੍ਹਾਂ ਉਹਨੂੰ ਸਿਪ ਸਿਪ ਕਰਕੇ ਪੀਣਾ। ਤੁਹਾਡੇ ਅੰਦਰ ਜਿੰਨੀ ਵੀ ਗਰਮੈਸ਼, ਲੀਵਰ ਦੀ ਗਰਮੈਸ਼ ਸਭ ਆਪਣੇ ਆਪ ਬਾਹਰ ਨਿਕਲ ਜਾਏਗੀ। ਇਹ ਬਹੁਤ ਵੱਡਾ ਨੁਸਖਾ ਹੈ, ਇਹਨਾਂ ਚੀਜ਼ਾਂ ਨੂੰ ਤੁਸੀਂ ਜ਼ਰੂਰ ਨੋਟ ਕਰਨਾ। ਸੋ ਕਹਿਣ ਤੋਂ ਭਾਵ ਵੀ ਪਾਣੀ ਇੱਕ ਇੰਨੀ ਵੱਡੀ ਚੀਜ਼ ਹੈ ਜੋ ਸਾਨੂੰ ਜਿਉਂਦੇ ਰੱਖਣ ਲਈ ਬਹੁਤ ਇੰਪੋਰਟੈਂਟ ਹੈ ਪਾਣੀ। ਪਾਣੀ ਨੂੰ ਕਦੇ ਨਾ ਨਾ ਕਰੋ, ਥੋੜ੍ਹਾ ਪੀਓ। ਅੱਜ ਤਾਂ ਗਰਮੀ ਆ ਸਮਾਂ, ਸਗੋਂ ਪੀਓ ਪਾਣੀ, ਜਿੰਨੀ ਵੀ ਅੰਦਰ ਸਾਡੇ ਗੰਦਗੀ ਮੈਲ ਹੈ ਉਹ ਸਭ ਉਹਨੇ ਬਾਹਰ ਕਰ ਦੇਣੀ ਹੈ, ਜਿੰਨੀ ਵੀ ਗਰਮੈਸ਼ ਹੈ। ਪਾਣੀ ਇੱਕ ਇਹੋ ਜਿਹੀ ਚੀਜ਼ ਹੈ, ਸਭ ਤੋਂ ਪਵਿੱਤਰ ਚੀਜ਼ ਮੰਨੀ ਗਈ ਹੈ ਪਾਣੀ। ਪਾਣੀ ਜਿੰਨਾ ਚਿਰ ਮਰਜ਼ਾਦਾ 'ਚ ਹੈ ਤੇ ਉਹ ਹੈ, ਤੇ ਜਦੋਂ ਮਰਜ਼ਾਦਾ ਤੋਂ ਬਾਹਰ ਹੋ ਜਾਂਦਾ ਫਿਰ ਨੁਕਸਾਨ ਵੀ ਬਹੁਤ ਕਰਦਾ। ਇਸ ਕਰਕੇ ਵੀ ਬਾਡੀ ਦੇ ਵਿੱਚ ਪਾਣੀ ਵੱਧ ਤੋਂ ਵੱਧ ਹੋਵੇ, ਸਰੀਰ ਦੇ ਉੱਤੇ ਲੱਗੇ ਨਾ ਲੱਗੇ, ਪਰ ਬਾਡੀ 'ਚ ਪਾਣੀ ਜ਼ਰੂਰ ਦਿਓ ਇਹਨੂੰ। ਸਭ ਤੋਂ ਵੱਡੀ ਚੀਜ਼ ਇਹੋ ਹੀ ਤਰੀਕਾ ਹੈ ਅਰੋਗ ਰਹਿਣ ਦਾ। ਵੱਧ ਤੋਂ ਵੱਧ ਪਾਣੀ ਪੀਓ, ਤੁਹਾਨੂੰ ਰੋਗ ਕਦੇ ਹੋ ਹੀ ਨਹੀਂ ਸਕਦੇ, ਰੋਗ ਲੱਗ ਨਹੀਂ ਸਕਦੇ। ਡਾਕਟਰ ਵੀ ਕਹਿੰਦੇ ਆ ਵੀ ਪਾਣੀ ਵੱਧ ਤੋਂ ਵੱਧ ਪੀਓ। ਜੇ ਪਾਣੀ ਦੀ ਡੋਜ਼ ਵਧਾ ਦੋਗੇ ਤੇ ਡਾਕਟਰਾਂ ਤੋਂ ਬਚੇ ਰਹੋਗੇ, ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।